ਕਾਹੇ ਰੇ ਨਰ ਗਰਬ ਕਰਤ ਹੋ, ਕਹਿੰਦੇ ਹੇ ਬੰਦਿਆ ਕਿਉਂ ਸਰੀਰ ਦਾ ਮਾਣ ਕਰਦਾ ਪਿਆ ਹੈ? ਬਿਨਸ ਜਾਏ ਝੂਠੀ ਦੇਹੀ, ਕਹਿੰਦੇ ਸਰੀਰ ਨਾਸ਼ਵੰਤ ਹੈ, ਇੱਕ ਦਿਨ ਨਾਸ਼ ਹੋ ਜਾਣਾ ਹੈ, ਖਤਮ ਹੋ ਜਾਣਾ। ਕਹਿੰਦੇ ਇਹਦਾ ਹੰਕਾਰ ਕਿਉਂ ਕਰਦਾ, ਇਹਦਾ ਮਾਣ ਕਿਉਂ ਕਰਦਾ ਪਿਆ ਹੈ? ਕਾਹੇ ਰੇ ਨਰ ਗਰਬ ਕਰਤ ਹੋ, ਕਹਿੰਦੇ ਕਿਉਂ ਹੰਕਾਰ ਕਰਦਾ, ਮਾਣ ਕਰਦਾ ਹੈ ਸਰੀਰ ਦਾ? ਬਿਨਸ ਜਾਏ ਝੂਠੀ ਦੇਹੀ, ਇਹ ਝੂਠੀ ਹੈ ਦੇਹੀ, ਬਿਨਸ ਜਾਏ ਖਤਮ ਹੋ ਜਾਏ। ਇਹ ਸਰੀਰ ਝੂਠਾ ਹੈ ਜੀ ਸਾਡਾ, ਇਹ ਸਦੀਵੀ ਰਹਿਣ ਵਾਲਾ ਨਹੀਂ, ਇਹਨੇ ਮਿੱਟੀ ਹੋਣਾ ਇੱਕ ਦਿਨ। ਸਾਡੇ ਸਾਕ ਸੰਬੰਧੀਆਂ ਨੇ ਇਹਨੂੰ ਮਿੱਟੀ ਕਰਨਾ, ਜਿਨ੍ਹਾਂ ਨਾਲ ਸਾਡਾ ਪ੍ਰੇਮ ਹੈ, ਪਿਆਰ ਹੈ, ਉਹਨਾਂ ਨੇ ਹੀ ਸਾਡੇ ਸਰੀਰ ਨੂੰ ਇੱਕ ਦਿਨ ਮਿੱਟੀ ਕਰ ਦੇਣਾ ਸ਼ਮਸ਼ਾਨ ਭੂਮੀ ਤੇ ਜਾ ਕੇ। ਇਹ ਕਾਰਜ ਖੁਦ ਸਾਡੇ ਸਾਕ ਸੰਬੰਧੀ ਕਰਨਗੇ। ਤੇ ਸਾਹਿਬ ਕਹਿੰਦੇ ਫਿਰ ਪ੍ਰੇਮ ਉਹਨਾਂ ਨਾਲ ਕਿਉਂ, ਜਿਹੜੇ ਸਾਥ ਹੀ ਨਹੀਂ ਦੇਣ ਵਾਲੇ, ਮੋਹ ਉਹਨਾਂ ਨਾਲ ਕਿਉਂ? ਸਾਹਿਬ ਜੀ ਕਹਿੰਦੇ ਸਰੀਰ ਨੇ ਮਿੱਟੀ ਹੋਣਾ, ਖੇਹ ਹੋਣਾ ਇੱਕ ਦਿਨ, ਤੇ ਸਾਡੇ ਸਾਕ ਸੰਬੰਧੀਆਂ ਨੇ ਹੀ ਇਹਨੂੰ ਮਿੱਟੀ ਕਰਨਾ, ਖੇਹ ਕਰ ਦੇਣਾ। ਇਹ ਝੂਠੀ ਹੈ ਦੇਹੀ ਜੀ। ਬਾਬਾ ਕਬੀਰ ਜੀ ਸਾਹਿਬ ਜੀ ਦੇ ਨਾਲ ਦੋ ਸ਼ਲੋਕ ਨੇ, ਇੱਕ ਸਾਰਤਾ ਚ ਹੈ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਨੇ। ਉਹਨਾਂ ਨੇ ਬੜਾ ਪਿਆਰਾ ਸਮਝਾਇਆ ਜੀ ਆਪਣੇ ਸ਼ਲੋਕਾਂ ਰਾਹੀਂ। ਕਹਿੰਦੇ ਕਬੀਰ ਇਹ ਤਨ ਜਾਏਗਾ ਸਕੋ ਤਾਂ ਲਿਹੋ ਬਹੋਰ। ਇਹ ਤਨ ਬਿਨਸੇਗਾ ਜੀ, ਪਰ ਕਿਸੇ 'ਚ ਹਿੰਮਤ ਨਹੀਂ ਇਹਨੂੰ ਕੋਈ ਰੋਕ ਸਕੇ, ਇਹਨੂੰ ਮਿੱਟੀ ਹੋਣ ਤੋਂ ਕੋਈ ਰੋਕ ਸਕੇ, ਕਿਸੇ 'ਚ ਤਾਕਤ ਨਹੀਂ, ਚਾਹੇ ਕੋਈ ਧਨਾਢ ਕਿਉਂ ਨਾ ਹੋਵੇ, ਤਾਕਤਵਰ ਕਿਉਂ ਨਾ ਹੋਵੇ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਇਹ ਤਨ ਜਾਏਗਾ ਸਕੋ ਤਾਂ ਲਿਹੋ ਬਹੋਰ। ਜੇ ਰੋਕ ਸਕਦੇ ਤਾਂ ਰੋਕ ਕੇ ਵੇਖ ਲਓ, ਫਿਰ ਰੋਕਿਆ ਨਹੀਂ ਜਾ ਸਕਦਾ ਨਾ, ਮਿੱਟੀ ਹੋ ਜਾਣਾ ਹੈ। ਨਾਂਗੇ ਪਾਉ ਤੇ ਗਏ ਜਿਨਕੇ ਲੱਖ ਕਰੋੜ। ਹੁਣ ਇਹ ਗੱਲ ਸਮਝਣ ਵਾਲੀ ਹੈ ਥੋੜੀ ਜਿਹੀ। ਕਹਿੰਦੇ ਜਿਨ੍ਹਾਂ ਨੇ ਲੱਖਾਂ ਕਰੋੜਾਂ ਵੀ ਜੋੜੇ ਸਨ ਉਹ ਵੀ ਖਾਲੀ ਗਏ, ਉਹ ਵੀ ਕੰਗਾਲ ਵਾਂਗੂ ਗਏ। ਜੇ ਮਨੁੱਖ ਕੰਗਾਲ ਹੋ ਜਾਂਦਾ ਹੈ, ਕੰਗਾਲ ਦਾ ਭਾਵ ਕੀ ਹੈ? ਪੱਲੇ ਕੁਝ ਨਹੀਂ ਹੈ, ਕਿਨਕਾ ਮਾਤਰ ਵੀ ਕੁਝ ਨਹੀਂ। ਸਾਹਿਬ ਕਹਿੰਦੇ ਨਾਮ ਤੇ ਬੰਦਗੀ ਤੋਂ ਬਗੈਰ ਜਿਨ੍ਹਾਂ ਦਾ ਧਿਆਨ ਪਦਾਰਥਾਂ ਵੱਲ ਰਿਹਾ, ਧਨ ਦੌਲਤ ਵੱਲ ਰਿਹਾ, ਉਹ ਲੱਖਾਂ ਕਰੋੜਾਂ ਜੋੜ ਕੇ ਵੀ ਕੰਗਾਲ ਵਾਂਗੂ ਹੀ ਗਏ, ਖਾਲੀ ਹੱਥ ਹੀ ਗਏ, ਕੁਝ ਨਹੀਂ ਲੈ ਕੇ ਗਏ।
ਨਾਂਗੇ ਪਾਉ ਤੇ ਗਏ ਜਿਨ ਕੇ ਲੱਖ ਕਰੋੜ। ਜਿਨ੍ਹਾਂ ਕੋਲ ਲੱਖਾਂ ਕਰੋੜਾਂ ਦੀ ਸੰਪਤੀ ਪਈ ਸੀ, ਉਹ ਛੱਡ ਕੇ ਚਲੇ ਗਏ ਜੀ, ਕੁਝ ਨਹੀਂ ਗਿਆ ਨਾਲ। ਅਸਲ ਵਿੱਚ ਨਾ ਮਨੁੱਖ ਜਿਹੜਾ ਹੈ ਨਾ, ਇੱਕ ਹੋਰ ਸ਼ਲੋਕ ਹੈ ਜੀ, ਅਗਲਾ ਸ਼ਲੋਕ ਮੈਂ ਸਾਂਝਾ ਕਰਾਂਗਾ। ਅਸਲ ਵਿੱਚ ਅਸੀਂ ਆਪਣੇ ਜੀਵਨ ਨੂੰ ਸੰਸਾਰ ਦੇ ਪਦਾਰਥਾਂ, ਧਨ ਦੌਲਤ ਤੱਕ ਹੀ ਸੀਮਤ ਕਰ ਲਿਆ, ਬਸ ਇਸ ਤੋਂ ਅਗਲਾ ਪੈਂਡਾ ਨਹੀਂ ਤੈਅ ਕੀਤਾ। ਧਨ ਦੌਲਤ, ਪਦਾਰਥ, ਸੰਪਤੀ, ਜ਼ਮੀਨ ਜਾਇਦਾਦ, ਸਾਕ ਸੰਬੰਧੀ, ਇਹਨਾਂ ਤੱਕ ਹੀ ਸੀਮਤ ਕੀਤਾ ਸੀ ਆਪਣੇ ਜੀਵਨ ਨੂੰ, ਇਸ ਤੋਂ ਅੱਗੇ ਨਹੀਂ ਗਏ ਸੀ, ਇਸ ਤੋਂ ਅਗਲਾ ਪੈਂਡਾ ਨਹੀਂ ਤੈਅ ਕੀਤਾ। ਹੁਣ ਤੁਹਾਨੂੰ ਸੰਸਾਰ ਦੇ ਵਿੱਚ ਐਸੇ ਮਨੁੱਖ ਬਹੁਤ ਘੱਟ ਮਿਲਣਗੇ, ਬਿਰਲੇ, ਜਿਹੜੇ ਤੁਹਾਨੂੰ ਇਹ ਆਖਣਗੇ ਜੀ ਜਪਜੀ ਸਾਹਿਬ ਤਾਂ ਮੈਂ ਕੰਠ ਕਰ ਲਿਆ, ਜਾਪ ਸਾਹਿਬ ਕੰਠ ਕਰਨਾ ਹੈ, ਹੁਣ ਸਵਈਏ ਕੰਠ ਕਰਨੇ ਨੇ, ਪੂਰਾ ਨਿਤਨੇਮ ਕੰਠ ਹੋ ਗਿਆ ਜੀ, ਹੁਣ ਬਸ ਮੇਰੇ ਮਨ 'ਚ ਇਹ ਚਾਹਨਾ ਹੈ ਇੱਕ ਮੈਂ ਹੋਰ ਬਾਣੀਆਂ ਕੰਠ ਕਰਾਂ। ਬਹੁਤ ਘੱਟ ਮਿਲਣਗੇ, ਪਰ ਇਹ ਲੋਕ ਤੁਹਾਨੂੰ ਬਹੁਤ ਮਿਲ ਜਾਣਗੇ। ਜੇ ਫਲਾਣੀ ਗੱਡੀ ਲਿੱਤੀ, ਮੇਰੀ ਚਾਹਨਾ ਹੁਣ ਇਸ ਤੋਂ ਵੱਡੀ ਗੱਡੀ ਲੈਣੀ ਹੈ ਮੈਂ, ਬਹੁਤ ਮਿਲਣਗੇ। ਆ ਫਲਾਣਾ ਘਰ ਬਣਾਇਆ ਜੀ ਏਡਾ ਵੱਡਾ, ਇੱਕ ਮੇਰੀ ਹੋਰ ਚਾਹਨਾ ਹੈ ਜੀ, ਇੱਕ ਹੋਰ ਬੜਾ ਵੱਡਾ ਬਣਾਇਆ ਜੀ, ਜੀ ਬਹੁਤ ਮਿਲਣਗੇ ਤੁਹਾਨੂੰ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨਾਂਗੇ ਪਾਉ ਤੇ ਗਏ ਜਿਨਕੇ ਲੱਖ ਕਰੋੜ। ਮੈਂ ਜਿਹੜੀ ਬੇਨਤੀ ਕਰ ਰਿਹਾ ਆਪ ਜੀ ਨੂੰ ਵੀ ਅਸੀਂ ਜੀਵਨ ਨੂੰ ਇਸਨਾਂ ਪਦਾਰਥਾਂ ਤੱਕ ਹੀ ਸੀਮਿਤ ਕਰਤਾ। ਮੇਰੇ ਕੋਲ ਧਨ ਹੋਵੇ, ਪਦਾਰਥ ਹੋਵੇ, ਫਲਾਣੀਆਂ ਦਾਤਾਂ ਹੋਣ, ਆਹ ਚੀਜ਼ ਮੇਰੇ ਕੋਲ ਮਹਿੰਗੀ ਹੋਵੇ, ਆ ਫਲਾਣੀ ਮਹਿੰਗੀ ਆ, ਮੈਂ ਖਰੀਦਣੀ ਖਰੀਦਣੀ ਹੈ। ਪਰ ਸਾਹਿਬ ਜੀ ਕਹਿੰਦੇ ਇਸ ਨਾਲੋਂ ਵੀ ਜ਼ਿਆਦਾ ਇੱਕ ਕੀਮਤੀ ਚੀਜ਼ ਉਹ ਪ੍ਰਮਾਤਮਾ ਦਾ ਨਾਮ ਹੈ, ਉਹ ਪ੍ਰਮਾਤਮਾ ਦੀ ਬੰਦਗੀ ਹੈ। ਫਿਰ ਇਧਰਲੇ ਪਾਸੇ ਆਇਆ ਨਹੀਂ ਮਨੁੱਖ, ਇਧਰਲੇ ਪਾਸੇ ਜੀਵਨ ਨੂੰ ਲਾਇਆ ਨਹੀਂ, ਬਸ ਉੱਥੇ ਤੱਕ ਹੀ ਸੀਮਤ ਕਰਕੇ ਰੱਖ ਦਿੱਤਾ, ਇੱਧਰ ਧਿਆਨ ਹੀ ਨਹੀਂ ਦਿੱਤਾ। ਮੁਕਤ ਪੰਥ ਜਾਣਿਓ ਤੈ ਨਾਹਿਨ ਧਨ ਜੋਰਨ ਕੋ ਧਾਇਆ, ਇਧਰਲੇ ਪਾਸੇ ਆਇਆ ਨਹੀਂ। ਇੱਕ ਲੱਕੜਹਾਰਾ ਸੀ ਜੀ, ਮੈਂ ਸ਼ਾਇਦ ਪਹਿਲਾਂ ਵੀ ਬੇਨਤੀ ਕੀਤੀ, ਕਾਫੀ ਸਮਾਂ ਹੋ ਗਿਆ, ਮੈਂ ਫਿਰ ਬੇਨਤੀ ਕਰਨ ਲੱਗਾ ਵੀ ਆਪਾਂ ਵਿਚਾਰ ਕਰ ਰਹੇ ਹਾਂ ਵੀ ਅਸੀਂ ਜੀਵਨ ਨੂੰ ਇੱਥੋਂ ਤੱਕ ਹੀ ਸੀਮਿਤ ਕਰ ਲਿਆ ਵੀ ਅੱਗੇ ਵੀ ਇੱਕ ਬੜੀ ਕੀਮਤੀ ਚੀਜ਼ ਪਈ ਹੈ, ਪਰਮਾਤਮਾ ਦਾ ਨਾਮ, ਗੁਰੂ ਦੀ ਬਾਣੀ। ਇੱਕ ਲੱਕੜਹਾਰਾ ਹੈ ਜੀ, ਉਹ ਲੱਕੜਾਂ ਵੱਢ ਕੇ ਵੇਚ ਕੇ ਆਪਣੇ ਘਰ ਦਾ ਗੁਜ਼ਰਾਨ ਕਰਦਾ ਹੈ। ਇਹਨੂੰ ਸਮਝਿਓ, ਕਿਵੇਂ ਨਾ ਕਿਵੇਂ ਉਹਦਾ ਗੁਜ਼ਰਾਨ ਚੱਲਦਾ ਘਰ ਦਾ, ਰੋਟੀ ਪਾਣੀ ਚੱਲਦਾ। ਇੱਕ ਦਿਨ ਲੱਕੜਾਂ ਵੱਢਦਿਆਂ ਹੋਇਆ ਉਹਦੇ ਕੋਲ ਫਕੀਰ ਆ ਗਿਆ। ਫਕੀਰ ਕਹਿੰਦਾ, ਇੱਥੇ ਹੀ ਖੜਾ ਰਹੇਗਾ, ਅੱਗੇ ਵੀ ਜਾਏਗਾ? ਲੱਕੜਾਂ ਹੀ ਵੱਢਦਾ ਰਹੇਗਾ ਕਿ ਅੱਗੇ ਵੀ ਜਾਏਗਾ? ਉਹ ਕਹਿੰਦਾ, ਜੀ ਅੱਗੇ ਕੀ ਹੈ ਜੀ? ਉਹ ਕਹਿੰਦਾ, ਅੱਗੇ ਤਾਂਬੇ ਦੀ ਖਾਨ ਹੈ, ਬਹੁਤ ਤਾਂਬਾ ਹੈ। ਉਹ ਅੱਗੇ ਪਹੁੰਚਦਾ ਹੈ ਫਕੀਰ ਦੇ ਕਹਿਣ ਤੇ, ਉੱਥੇ ਤਾਂਬਾ ਹੀ ਤਾਂਬਾ। ਖੁਸ਼ ਹੁੰਦਾ। ਹੁਣ ਲੱਕੜਾਂ ਵਾਲਾ ਧਿਆਨ ਛੱਡਤਾ ਉਹਨੇ, ਹੁਣ ਤਾਂਬਾ ਕੱਢਦਾ, ਉਹਨੂੰ ਵੇਚ ਕੇ ਕਰਦਾ ਗੁਜ਼ਰਾਨ ਕਰਦਾ। ਅੱਗੇ ਪੂਰਾ ਮਹੀਨਾ ਜਿਹੜਾ ਉਹ ਲੱਕੜਾਂ ਵੇਚ ਕੇ ਗੁਜ਼ਰਾਨ ਕਰਦਾ ਸੀ, ਹੁਣ ਤਾਂਬਾ ਵੇਚਦਾ, ਥੋੜਾ ਜਿਹਾ ਫਾਇਦਾ ਹੋਣ ਲੱਗ ਗਿਆ। ਲੱਕੜਾਂ ਦੇ ਵਿੱਚੋਂ ਜਿੰਨੇ ਕੋ ਪੈਸੇ ਮਿਲਦੇ, ਉਸ ਨਾਲੋਂ ਜ਼ਿਆਦਾ ਹੁਣ ਪੈਸੇ ਮਿਲਣ ਲੱਗ ਗਏ। ਹੁਣ ਮਹੀਨੇ ਚ ਹਫਤਾ ਵਿਹਲਾ ਵੀ ਰਹਿੰਦਾ ਹੈ, ਗੁਜ਼ਰਾਨ ਚੰਗਾ ਹੋਣ ਲੱਗ ਗਿਆ। ਸਮਾਂ ਬੀਤਦਾ, ਤਾਂਬਾ ਵੇਚਦਾ। ਇੱਕ ਦਿਨ ਤਾਂਬਾ ਕੱਢਦਿਆਂ ਫਿਰ ਫਕੀਰ ਉਹਦੇ ਕੋਲ ਆ ਗਿਆ। ਫਕੀਰ ਕਹਿੰਦਾ, ਇੱਥੇ ਵੀ ਇੱਥੇ ਹੀ ਖੜਾ ਰਹੇਗਾ, ਅੱਗੇ ਵੀ ਜਾਏਗਾ? ਉਹ ਕਹਿੰਦਾ, ਜੀ ਹੁਣ ਅੱਗੇ ਕੀ ਹੈ ਜੀ? ਕਹਿੰਦਾ, ਅੱਗੇ ਚਾਂਦੀ ਚਾਂਦੀ ਹੈ। ਉਹ ਫਕੀਰ ਦੇ ਕਹਿਣ ਤੇ ਫਿਰ ਅੱਗੇ ਚਲਾ ਜਾਂਦਾ, ਉੱਥੇ ਚਾਂਦੀ ਚਾਂਦੀ, ਖਾਨ ਪਈ ਹੈ ਚਾਂਦੀ। ਖੁਸ਼ ਹੁੰਦਾ। ਹੁਣ ਤਾਂਬੇ ਵਾਲਾ ਵੀ ਖਿਆਲ ਛੱਡਤਾ ਉਹਨੇ, ਹੁਣ ਚਾਂਦੀ ਵੇਚਦਾ। ਹੁਣ ਚ ਮਹੀਨੇ ਚ ਪੰਦਰਾਂ ਦਿਨ ਵਿਹਲੇ ਰਹਿੰਦਾ, ਪੰਦਰਾਂ ਦਿਨ ਖਾਂਦਾ, ਵੇਚਦਾ। ਹੁਣ ਜ਼ਿਆਦਾ ਪੈਸੇ ਹੋਣ ਲੱਗੇ, ਗੁਜਰਾਨ ਚੰਗਾ ਹੋ ਗਿਆ, ਪਦਾਰਥ ਵੀ ਬੜੇ ਆ ਗਏ, ਚੰਗਾ ਜੀਵਨ ਬਸਰ ਹੋਣ ਲੱਗ ਗਿਆ। ਥੋੜਾ ਜਿਹਾ ਸਮਾਂ ਬੀਤਿਆ, ਫਿਰ ਫਕੀਰ ਪਹੁੰਚ ਗਿਆ। ਫਕੀਰ ਕਹਿੰਦਾ, ਭਲਿਆ ਇੱਥੇ ਹੀ ਖੜਾ ਰਹੇਗਾ, ਹੁਣ ਅੱਗੇ ਵੀ ਜਾਏਗਾ ਹੋਰ? ਕਹਿੰਦਾ, ਜੀ ਹੁਣ ਅੱਗੇ ਕੀ ਹੈ ਜੀ? ਕਹਿੰਦਾ, ਅੱਗੇ ਸੋਨੇ ਦੀ ਖਾਨ ਹੈ, ਅੱਗੇ ਸੋਨਾ ਹੀ ਸੋਨਾ। ਇਹ ਹੁਣ ਸੋਚਦਾ ਹੈ, ਰੁਕ ਜਾਂਦਾ, ਸੋਚਦਾ ਵੀ ਇਹ ਫਕੀਰ ਮੈਨੂੰ ਕਿਉਂ ਦੱਸ ਰਿਹਾ, ਮੈਨੂੰ ਕਿਉਂ ਕਹਿ ਰਿਹਾ? ਆਪ ਵੀ ਉੱਥੇ ਜਾ ਸਕਦਾ, ਆਪ ਵੀ ਤਾਂਬਾ ਪੱਟ ਸਕਦਾ ਸੀ, ਆਪ ਵੀ ਚਾਂਦੀ ਲੈ ਕੇ ਜਾ ਸਕਦਾ, ਪਰ ਮੈਨੂੰ ਕਿਉਂ ਆਖ ਰਿਹਾ? ਕਿੱਥੇ ਮੇਰਾ ਗਲਤ ਇਸਤੇਮਾਲ ਨਾ ਕਰਦਾ ਹੋਵੇ, ਮੈਨੂੰ ਫਸਾ ਵੀ ਸਕਦਾ ਹੈ। ਹੁਣ ਵਿਚਾਰ ਸ਼ੁਰੂ ਹੋ ਗਏ, ਖਿਆਲ ਪੈਦਾ ਹੋ ਗਏ ਵੀ ਮੈਨੂੰ ਕਿਉਂ ਆਖ ਰਿਹਾ? ਕਹਿੰਦਾ, ਨਹੀਂ ਜੀ, ਮੈਂ ਅੱਗੇ ਨਹੀਂ ਜਾਣਾ ਜੀ। ਠੀਕ ਹੈ ਜੀ। ਵਾਪਸ ਚਲਾ ਗਿਆ। ਆਪਣੀ ਪਤਨੀ ਨੂੰ ਆਖਦਾ, ਜੀ ਮੈਨੂੰ ਅੱਜ ਫਿਰ ਫਕੀਰ ਮਿਲਿਆ ਹੋਈਓ, ਜਿਹਨੇ ਤਾਂਬੇ ਬਾਰੇ, ਜਿਹਨੇ ਚਾਂਦੀ ਬਾਰੇ ਦੱਸਿਆ ਸੀ, ਕੀ ਆਖਦਾ? ਉਹ ਕਹਿੰਦਾ, ਜੀ ਅੱਗੇ ਸੋਨੇ ਦੀ ਖਾਨ ਹੈ। ਕਹਿੰਦੇ, ਪਰ ਮੈਂ ਗਿਆ ਨਹੀਂ, ਮੈਨੂੰ ਡਰ ਹੈ ਵੀ ਕਿਤੇ ਗਲਤ ਇਸਤੇਮਾਲ ਨਾ ਕਰੇ, ਮੈਨੂੰ ਫਸਾ ਨਾ ਦਵੇ, ਕਿਤੇ ਮਰਵਾ ਨਾ ਦਵੇ, ਕੋਈ ਪਤਾ ਥੋੜਾ ਲੱਗਦਾ। ਘਰ ਵਾਲੇ ਕਹਿੰਦੀ, ਨਹੀਂ ਜੀ, ਤੁਸੀਂ ਜਾਣਾ ਸੀ, ਕੀ ਪਤਾ ਜੇ ਉਹਨੇ ਚਾਂਦੀ ਦੱਸੀ, ਅੱਗੇ ਸੋਨਾ ਵੀ ਹੋਵੇ, ਤੁਸੀਂ ਇੱਕ ਜਾਂਦੇ ਤਾਂ ਅਸੀਂ ਵੇਖ ਕੇ ਤਾਂ ਆਉਂਦੇ।
ਹੁਣ ਮਨ 'ਚ ਥੋੜਾ ਲਾਲਚ ਵੱਧ ਗਿਆ। ਮਨੁੱਖ ਦੀ ਤ੍ਰਿਸ਼ਨਾ ਘਟਦੀ ਥੋੜੀ ਹੈ ਪਦਾਰਥਾਂ ਨੂੰ ਲੈ ਕੇ, ਕਦੇ ਨਹੀਂ ਘਟਦੀ। ਇਹ ਤਾਂ ਜਿੰਨੇ ਪਦਾਰਥਾਂ ਨੂੰ ਮਨੁੱਖ ਕੋਲ ਉਹਨੇ ਥੋੜੀ ਹੈ। ਸਾਹਿਬ ਜੀ ਕਹਿੰਦੇ ਤ੍ਰਿਸ਼ਨਾ ਤੇ ਅੱਗ ਵਾਂਗ ਹੈ, ਜਿੰਨਾ ਮਰਜ਼ੀ ਬਾਲਣ ਸੱਟ ਦਿਓ, ਅੱਗ ਨੇ ਥੋੜਾ ਕਹਿਣਾ ਮੈਂ ਰੱਜ ਗਈ। ਮਨੁੱਖ ਦੇ ਮਨ ਨੇ ਥੋੜਾ ਕਹਿਣਾ ਮੈਂ ਰੱਜ ਗਿਆ, ਨਹੀਂ ਕਹਿੰਦਾ ਕਦੇ। ਹੁਣ ਉੱਥੇ ਪਹੁੰਚ ਜਾਂਦਾ, ਉੱਥੇ ਸੋਨੇ ਦੀ ਖਾਨ, ਬਹੁਤ ਸੋਨਾ। ਹੁਣ ਬਹੁਤ ਖੁਸ਼ ਹੁੰਦਾ, ਹੁਣ ਬਹੁਤ ਸੋਹਣਾ ਗੁਜ਼ਰਾਨ ਚੱਲਦਾ ਉਹਦੇ ਘਰ ਦਾ, ਆਨੰਦ ਹੀ ਆਨੰਦ ਹੈ, ਹਰ ਪਦਾਰਥ ਉਹਦੇ ਘਰ ਹੈ, ਹਰ ਵਸਤੂ ਉਹਦੇ ਘਰ ਹੈ। ਥੋੜਾ ਸਮਾਂ ਬੀਤਿਆ, ਫਿਰ ਫਕੀਰ ਪਹੁੰਚ ਗਿਆ। ਹੁਣ ਫਕੀਰ ਕਿਸੇ ਦੇ ਪਿੱਛੇ ਪੈ ਜਾਣ ਫਿਰ ਛੱਡਦੇ ਥੋੜਾ ਛੇਤੀ ਕਿਤੇ। ਉਹ ਫਕੀਰ ਕਹਿੰਦਾ ਹੁਣ ਇੱਥੇ ਹੀ ਖੜਾ ਰਹੇਗਾ, ਹੋਰ ਵੀ ਅੱਗੇ ਜਾਏਗਾ ਕਿ ਨਹੀਂ? ਉਹ ਕਹਿੰਦਾ ਜੀ ਹੁਣ ਅੱਗੇ ਕੀ ਹੈ? ਕਹਿੰਦੇ ਅੱਗੇ ਹੀਰਿਆਂ ਦੀ ਖਾਨ ਹੈ। ਉਹ ਕਹਿੰਦਾ ਜੀ ਬਸ ਕਰੋ ਜੀ, ਮੈਂ ਤੁਹਾਨੂੰ ਕਿੰਨੇ ਦਿਨਾਂ ਤੋਂ ਵੇਖ ਰਿਹਾ, ਤੁਹਾਡੇ ਕੋਲੋਂ ਹੀ ਉਹ ਮੈਲੇ ਧੈਲੇ ਕੱਪੜੇ ਜੇ ਤੁਸੀਂ ਪਾ ਕੇ ਆਉਂਦੇ ਜੇ, ਜੇ ਹੀਰਿਆਂ ਦੀ ਖਾਨ ਹੈ ਤੁਸੀਂ ਆਪ ਕਿਉਂ ਨਹੀਂ ਜਾਂਦੇ? ਤੁਸੀਂ ਆਪ ਵੀ ਚਲੇ ਜਾਓ, ਕਿ ਤੁਹਾਨੂੰ ਲੋੜ ਨਹੀਂ, ਤੁਹਾਨੂੰ ਜ਼ਰੂਰਤ ਨਹੀਂ? ਤੁਹਾਡੇ ਕੱਪੜੇ ਤਾਂ ਮੈਲੇ ਕੁਚੈਲੇ ਜੇ ਨੇ, ਗੰਦੇ ਨੇ, ਤੇ ਤੁਸੀਂ ਮੈਨੂੰ ਆਖ ਰਹੇ ਜੀ। ਉਹ ਕਹਿੰਦਾ ਜੀ ਮੇਰੇ ਕੋਲ ਇਸ ਨਾਲੋਂ ਵੀ ਜ਼ਿਆਦਾ ਕੀਮਤੀ ਚੀਜ਼ ਹੈ। ਜੇ ਤੂੰ ਹੀਰੇ ਦੀ ਗੱਲ ਕਰਦਾ, ਮੇਰੇ ਕੋਲ ਹੀਰਿਆਂ ਨਾਲੋਂ ਵੀ ਜ਼ਿਆਦਾ ਕੀਮਤੀ ਚੀਜ਼ ਹੈ। ਕਹਿੰਦਾ ਉਹ ਕਿਹੜੀ ਹੈ? ਕਹਿੰਦੇ ਸਮੇਂ ਆਉਣ ਤੇ ਤੈਨੂੰ ਦੱਸਾਂਗੇ, ਤੂੰ ਅੱਗੇ ਤਾਂ ਜਾ। ਉਹ ਗੱਲ ਮੰਨ ਲੈਂਦਾ ਹੈ। ਅੱਗੇ ਪਹੁੰਚਦਾ ਹੀਰਿਆਂ ਦੀ ਖਾਨ, ਬਹੁਤ ਖੁਸ਼ ਵੀ ਹੁਣ ਤਾਂ ਲਹਿਰਾਂ ਬਹਿਰਾਂ ਹੋ ਜਾਣਗੀਆਂ, ਸਭ ਕੁਝ ਆ ਗਿਆ। ਥੋੜਾ ਸਮਾਂ ਬੀਤਿਆ, ਫਿਰ ਪਹੁੰਚਿਆ ਫਕੀਰ। ਕਹਿੰਦਾ ਹੁਣ ਇੱਥੇ ਹੀ ਖੜਾ ਰਹੇਗਾ, ਫਿਰ ਹੁਣ ਅੱਗੇ ਜਾਏਗਾ? ਕਹਿੰਦਾ ਹੁਣ ਅੱਗੇ ਕੀ ਹੈ? ਕਹਿੰਦੇ ਇਸ ਤੋਂ ਅੱਗੇ ਪ੍ਰਮਾਤਮਾ ਦਾ ਨਾਮ ਹੈ, ਉਹਦੀ ਬੰਦਗੀ ਹੈ। ਉਹ ਕਹਿੰਦਾ ਛੱਡੋ ਜੀ, ਇੰਨੇ ਕੀਮਤੀ ਹੀਰੇ ਤੇ ਹੀਰਿਆਂ ਪਿੱਛੇ ਕਿਹੜਾ ਹੁਣ ਜਾਏਗਾ ਉੱਥੇ? ਹੀਰਿਆਂ ਨੂੰ ਛੱਡ ਕੇ, ਸੋਨਿਆਂ ਨੂੰ ਛੱਡ ਕੇ ਉਹ ਨਾਮ ਵਾਲੇ ਪਾਸੇ ਕਿਹੜਾ ਜਾਵੇ, ਬੰਦਗੀ ਵਾਲੇ ਪਾਸੇ ਕਿਹੜਾ ਜਾਵੇ ਜੀ? ਕਹਿੰਦਾ ਨਹੀਂ ਜੀ, ਉਹ ਬਹੁਤ ਕੀਮਤੀ ਦਾਤ ਹੈ, ਬਹੁਤ ਕੰਮ ਆਉਣ ਵਾਲੀ ਦਾਤ ਹੈ ਉਹ। ਹੁਣ ਇਸ ਤੋਂ ਅੱਗੇ ਵੀ ਚੱਲ, ਇੱਥੇ ਤੱਕ ਸੀਮਤ ਨਾ ਰਹਿ ਤੂੰ, ਇਸ ਤੋਂ ਅੱਗੇ ਵੀ ਚੱਲ। ਉਹ ਕਹਿੰਦਾ ਛੱਡੋ ਜੀ, ਉਹ ਕਿਵੇਂ ਕੀਮਤੀ ਹੋਈ? ਕਹਿੰਦਾ ਇਹ ਦੱਸ, ਲੱਕੜ ਵੱਢਦਾ ਸੀ, ਜਦੋਂ ਤਾਂਬੇ ਵਾਲੇ ਪਾਸੇ ਆਏ ਕਿ ਲੱਕੜਾਂ ਯਾਦ ਆਈਆਂ? ਕਹਿੰਦਾ ਨਾ।
ਚਾਂਦੀ ਵਾਲੇ ਪਾਸੇ ਆਏ ਤਾਂਬਾ ਯਾਦ ਆਇਆ? ਕਹਿੰਦੇ ਨਾ। ਸੋਨੇ ਵਾਲੇ ਪਾਸੇ ਆਇਆ ਤੇ ਚਾਂਦੀ ਯਾਦ ਆਈ? ਕਹਿੰਦਾ ਨਾ ਜੀ, ਕੋਈ ਖਿਆਲ ਨਹੀਂ ਆਇਆ। ਕਹਿੰਦੇ ਹੀਰਿਆਂ ਵਾਲੇ ਪਾਸੇ ਆਇਆ ਸੋਨਾ ਯਾਦ ਆਇਆ? ਕਹਿੰਦੇ ਨਹੀਂ। ਕਹਿੰਦੇ ਨਾਮ ਵਾਲੇ ਪਾਸੇ ਆਏਗਾ ਇਹ ਵੀ ਵਿਸਰ ਜਾਣਾ ਸਭ ਕੁਝ, ਇਹ ਵੀ ਭੁੱਲ ਜਾਣਾ ਹੈ ਜਦੋਂ ਨਾਮ ਦਾ ਰਸ ਆ ਗਿਆ, ਜਦੋਂ ਬੰਦਗੀ ਦਾ ਰਸ ਆ ਗਿਆ। ਫਿਰ ਫਿਰ ਇਹ ਗੱਲ ਤੂੰ ਵੀ ਆਖ ਦੇਂਗਾ, ਸਭੇ ਵਸਤੂ ਮਿੱਠੀਆਂ ਰੱਬ ਨਾ ਪੂਜਨ ਤੁਧ। ਜਦੋਂ ਨਾਮ ਮਿੱਠਾ ਲੱਗਣ ਲੱਗ ਗਿਆ, ਬੰਦਗੀ ਮਿੱਠੀ ਲੱਗਣ ਲੱਗ ਗਈ, ਫਿਰ ਇਹ ਸਭ ਮਨ ਦੇ ਵਿੱਚੋਂ ਵਿਸਰ ਜਾਣਗੇ। ਕੋਈ ਲੋਭ ਨਹੀਂ, ਕੋਈ ਲਾਲਚ ਨਹੀਂ। ਪਰ ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਅਸੀਂ ਪਦਾਰਥਾਂ ਤੱਕ ਹੀ ਸੀਮਤ ਕਰ ਲਿਆ ਜੀਵਨ ਨੂੰ, ਇਸ ਤੋਂ ਅੱਗੇ ਵੀ ਬੜੀ ਮਹਾਨ ਸਿੱਖੀ ਹੈ ਜੀ ਜੋ ਸਾਨੂੰ ਜੀਵਨ ਨੂੰ ਕੀਮਤੀ ਬਣਾਉਂਦੀ ਹੈ। ਬੇਸ਼ੱਕ ਸੰਸਾਰ ਦਾ ਮਹਿੰਗਾ ਪਦਾਰਥ ਨਾ ਹੋਵੇ ਸਾਡੇ ਕੋਲ, ਬੇਸ਼ੱਕ ਸਾਡੇ ਕੋਲ ਕੀਮਤੀ ਦਾਤ ਨਾ ਹੋਵੇ, ਸੰਸਾਰ ਦੀ ਕਹਿ ਰਿਹਾ ਜੀ, ਪਰ ਨਾਮ ਤਾਂ ਹੋਵੇਗਾ ਨਾ। ਤੇ ਨਾਮ ਨੇ ਸਾਨੂੰ ਜਿਹੜਾ ਉਹ ਕੀਮਤੀ ਪਾਣਾ। ਇਸ ਤੋਂ ਪਹਿਲਾਂ ਆਪਾਂ ਬਚਨ ਸਾਂਝਾ ਕੀਤਾ ਸੀ ਨਾ, ਮਾਰਕੰਡੇ ਤੇ ਕੋ ਅਧਿਕਾਏ ਜਿਨ ਤ੍ਰਿਣ ਧਰਮ ਮੂੰਡ ਬੁਲਾਏ। ਕਹਿੰਦੇ ਮਾਰਕੰਡੇ ਨੂੰ ਤਾਂ ਵੇਖੋ ਜੀ, ਝੁੱਗੀ ਦੇ ਵਿੱਚ ਹੀ ਜੀਵਨ ਬਸਰ ਕਰ ਲਿਆ। ਉਹ ਕੀਮਤੀ ਕਿਉਂ ਸੀ? ਕਿ ਉਹ ਨਾਮ ਸੀ ਉਹਦੇ ਕੋਲ, ਬੰਦਗੀ ਸੀ ਉਹਦੇ ਕੋਲ। ਇਸ ਲਈ ਬਾਬਾ ਕਬੀਰ ਸਾਹਿਬ ਜੀ ਨੇ ਕਿਹਾ, ਕਬੀਰ ਇਹ ਤਨ ਜਾਏਗਾ ਸਕੋ ਤਾ ਲੇਹੁ ਬਹੋਰ, ਨਾਂਗੇ ਪਾਉ ਤੇ ਗਏ ਜਿਨਕੇ ਲੱਖ ਕਰੋੜ। ਜਿਨ੍ਹਾਂ ਵਿੱਚ ਰੁੱਝਿਆ ਬੈਠਾ ਏ ਲੱਖਾਂ ਕਰੋੜ ਇੱਥੇ ਰਹਿ ਜਾਣਗੇ, ਸਭ ਨਾਸ਼ ਹੋ ਜਾਣਾ, ਮਿੱਟੀ ਹੋ ਜਾਣਾ ਜੀ ਸਭ। ਅਗਲਾ ਸ਼ਲੋਕ ਬੜਾ ਪਿਆਰਾ ਜੀ, ਕਬੀਰ ਇਹ ਤਨ ਜਾਏਗਾ ਕਵਨੈ ਮਾਰਗ ਲਾਏ। ਕਹਿੰਦੇ ਨੇ ਬਿਨਸ ਨੂੰ ਕਿੱਥੇ ਉਲਝਾਈ ਬੈਠਾ ਤਨ ਨੂੰ, ਕਿਹੜੀ ਮਾਇਆ ਵਿੱਚ ਉਲਝਾ ਕੇ ਬੈਠਾ ਹੈ, ਕਿਉਂ ਆਪਣੇ ਜੀਵਨ ਨੂੰ ਵਿਕਾਰਾਂ ਚ, ਬੁਰਾਈਆਂ ਚ, ਲੋਭ ਹੰਕਾਰ ਚ ਉਲਝਾ ਕੇ ਬੈਠਾ ਹੈ? ਇਹਦੇ ਤੋਂ ਬਾਹਰ ਕੱਢ ਇਹਨੂੰ, ਇਹਨੇ ਬਿਨਸ ਜਾਣਾ, ਖਤਮ ਹੋ ਜਾਣਾ। ਫਿਰ ਕਿਉਂ ਆਪਣੀ ਲੱਤਾਂ ਨਾਲ ਚੱਲ ਕੇ ਮਾੜੇ ਸਥਾਨਾਂ ਤੇ ਜਾਣਾ, ਕਿਉਂ ਆਪਣੇ ਕੰਨਾਂ ਨਾਲ ਮਾੜਾ ਸੁਣਨਾ ਹੈ, ਕਿਉਂ ਆਪਣੇ ਬੋਲਾਂ ਰਾਹੀਂ ਮਾੜਾ ਬੋਲਦਾ ਹੈ, ਕਿਉਂ ਨੇਤਰਾਂ ਰਾਹੀਂ ਮਾੜਾ ਦੇਖਦਾ ਹੈ, ਕਿਉਂ ਇਹਨਾਂ ਹੱਥਾਂ ਨਾਲ ਮਾੜਾ ਕਰਦਾ? ਸਾਹਿਬ ਜੀ ਕਹਿੰਦੇ ਇਹਨੇ ਬਿਨਸਣਾ, ਖਤਮ ਹੋਣਾ, ਸਦੀਵੀ ਤੇਰੇ ਨਾਲ ਥੋੜਾ ਰਹਿਣਾ ਇਹਨੇ। ਇਸ ਲਈ ਕਬੀਰ ਇਹ ਤਨ ਜਾਏਗਾ ਕਵਨੈ ਮਾਰਗ ਲਾਏ, ਕਹਿ ਸੰਗਤ ਕਰ ਸਾਧ ਕੀ ਕਹਿ ਹਰ ਕੇ ਗੁਣ ਗਾਏ। ਇਹਨੂੰ ਗੁਰੂ ਦੀ ਸੰਗਤ ਚ ਲੈ ਕੇ ਆਇਆ ਕਰ, ਇਹਨੂੰ ਨਾਮ ਨਾਲ ਜੋੜ, ਇਹਨੂੰ ਬੰਦਗੀ ਨਾਲ ਜੋੜ, ਤਾਂ ਕਿ ਇਹਦੀ ਕੀਮਤ ਪੈ ਸਕੇ, ਇਹ ਕੀਮਤੀ ਹੋ ਸਕੇ। ਧਨ ਪਦਾਰਥਾਂ ਨਾਲ ਕੋਈ ਕੀਮਤੀ ਨਹੀਂ ਹੁੰਦਾ ਜੀ। ਧਨ ਪਦਾਰਥਾਂ ਨਾਲ ਜਾਂ ਹੋਰ ਵਸਤੂਆਂ ਦੇ ਨਾਲ ਮਨੁੱਖ ਕੀਮਤੀ ਨਹੀਂ ਬਣਦਾ ਗੁਰੂ ਦੀ ਨਿਗਾਹ 'ਚ। ਗੁਰੂ ਦੀ ਨਿਗਾਹ 'ਚ ਉਹੀਓ ਸ਼ਖਸ ਕੀਮਤੀ ਹੈ, ਉਹੀਓ ਸ਼ਖਸ ਧਨਵਾਨ ਹੈ, ਧਨਵੰਤ ਹੈ, ਜਿਹਦੇ ਕੋਲ ਨਾਮ ਹੈ, ਜਿਹਦੇ ਕੋਲ ਬੰਦਗੀ ਹੈ।
ਇਸ ਲਈ ਅਸੀਂ ਆਪਣੇ ਜੀਵਨ ਨੂੰ, ਮੈਂ ਇਹ ਨਹੀਂ ਬੇਨਤੀ, ਹਰ ਵਾਰੀ ਆਪਾਂ ਬੇਨਤੀ ਕਰਦੇ, ਮੈਂ ਇਹ ਨਹੀਂ ਆਖ ਰਿਹਾ ਵੀ ਧਨ ਪਦਾਰਥ ਦੀ ਲੋੜ ਨਹੀਂ, ਪਰ ਇੱਥੋਂ ਤੱਕ ਰੁਕਣਾ ਵੀ ਨਹੀਂ ਨਾ, ਇਸ ਤੋਂ ਅੱਗੇ ਵੀ ਬੜੀ ਕੀਮਤੀ ਦਾਤ ਹੈ ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਖਸ਼ੀ ਸਾਨੂੰ, ਨਾਮ ਦੀ ਦਾਤ, ਬੰਦਗੀ ਦੀ ਦਾਤ, ਜੋ ਸਾਨੂੰ ਕੀਮਤੀ ਬਣਾਉਂਦੀ। ਇਸ ਲਈ ਭਗਤ ਜੀ ਨੇ ਆਖਿਆ ਵੀ ਕਾਹੇ ਰੇ ਨਰ ਗਰਬ ਕਰਤੋ ਬਿਨਸ ਜਾਏ ਝੂਠੀ ਦੇਹੀ। ਕਿਉਂ ਹੰਕਾਰ ਕਰਦਾ ਪਈ, ਕਿਉਂ ਮਾਣ ਕਰਦਾ ਹੈ? ਜਿਸ ਚੀਜ਼ ਦਾ ਵੀ ਹੰਕਾਰ ਹੈ ਉਹਨੇ ਬਿਨਸਣਾ, ਖਤਮ ਹੋਣਾ। ਹਮ ਮੈਂ ਫਿਰ ਇੱਕ ਸ਼ਬਦ ਸਾਂਝਾ ਕਰ ਦੇਣਾ ਗੁਰਬਾਣੀ ਚੋਂ ਆਪ ਜੀ ਨਾਲ। ਕਹਾ ਨਰ ਗਰਬਸ ਥੋਰੀ ਬਾਤ। ਕਹਿੰਦੇ ਕਿਉਂ ਹੰਕਾਰ ਕਰਦਾ, ਗੱਲ ਤਾਂ ਥੋੜੇ ਦਿਨਾਂ ਦੀ ਹੈ ਨਾ, ਅੱਜ ਹੈ ਕੱਲ ਨਹੀਂ ਹੋਵੇਗਾ, ਕੱਲ ਗੱਲਾਂ ਹੀ ਰਹਿ ਜਾਣਗੀਆਂ, ਬਾਤਾਂ ਹੀ ਰਹਿ ਜਾਣਗੀਆਂ, ਸਰੀਰ ਨਹੀਂ ਹੋਵੇਗਾ, ਜੋਤ ਨਹੀਂ ਹੋਵੇਗੀ। ਕਹਿੰਦੇ ਕਿਉਂ ਹੰਕਾਰ ਕਰਦਾ, ਜੀਵਨ ਦੀ ਗੱਡੀ ਜਿਹੜੀ ਹੈ ਹੈ ਤਾਂ ਥੋੜੇ ਕੁ ਦਿਨਾਂ ਦੀ ਨਾ, ਫਿਰ ਉਹ ਹੰਕਾਰ ਚ ਕਿਉਂ ਲੰਘਾਣਾ। ਕਹਾ ਨਰ ਗਰਬਸ ਥੋਰੀ ਬਾਤ, ਮਨ ਦਸ ਨਾਜ ਟਕਾ ਚਾਰ ਗਾਂਠੀ, ਐਡੋ ਟੇਡੋ ਜਾਤ। ਕਹਿੰਦੇ ਹੈਰਾਨਗੀ ਦੀ ਗੱਲ ਹੈ, ਦਸ ਕੋ ਬੋਰੀਆਂ ਅਨਾਜ ਦੀਆਂ ਜੋੜ ਲਈਆਂ, ਚਾਰ ਕੋ ਟਕੇ ਜੋੜ ਲਏ, ਗਲੀ 'ਚ ਬੜਾ ਹੰਕਾਰਿਆ ਹੋਇਆ ਤੁਰਦਾ ਹੈ, ਟੇਢਾ ਟੇਢਾ ਚੱਲਦਾ ਹੈ। ਕਬੀਰ ਜੀ ਮਹਾਰਾਜ ਜੀ ਕਹਿੰਦੇ ਚਾਰ ਦਿਨਾਂ ਦੀ ਗੱਲ ਹੈ, ਆ ਚੂਰੋ ਚੂਰ ਹੋ ਜਾਣਾ ਹੰਕਾਰ ਸਾਰਾ, ਖਤਮ ਹੋ ਜਾਣਾ। ਇਹ ਮੌਤ ਨੇ ਸਭ ਕੁਝ ਭੁਲਾ ਦੇਣਾ ਜੀ, ਸਭ ਹੰਕਾਰ ਇੱਥੇ ਹੀ ਧਰੇ ਰਹਿ ਜਾਣਗੇ, ਸਭ ਜ਼ਮੀਨ ਜਾਇਦਾਦ ਧਨ ਦੌਲਤ ਇੱਥੇ ਹੀ ਰਹਿ ਜਾਣਗੇ। ਕਬੀਰ ਜੀ ਮਹਾਰਾਜ ਜੀ ਕਹਿੰਦੇ ਹੈਰਾਨਗੀ ਦੀ ਗੱਲ ਹੈ, ਮਨ ਦਸ ਨਾਜ ਟਕਾ ਚਾਰ ਗਾਂਠੀ, ਐਡੋ ਟੇਢੋ ਜਾਤ। ਕਹਿੰਦੇ ਚਾਰ ਕੋ ਟਕੇ ਜੋੜ ਲਏ ਤੇ ਬਹੁਤ ਹੰਕਾਰ ਕਰਦਾ ਪਿਆ ਤੂੰ, ਬਹੁਤ ਮਾਣ ਕਰਦਾ, ਕੁਝ ਨਹੀਂ ਪਿਆ ਤੇ ਨਾ ਕੁਝ ਮਿਲਣਾ ਇਹਦੇ ਚੋਂ। ਬਹੁਤ ਪ੍ਰਤਾਪ ਗਾਉਂ ਸੋ ਪਾਏ, ਦੋ ਲੱਖ ਟਕਾ ਬਰਾਤ। ਕੀ ਹੋਇਆ? ਚਾਰ ਕੋ ਪਿੰਡਾਂ ਦੀ ਤੈਨੂੰ ਚੌਧਰੀ ਬਣ ਗਿਆ, ਚਾਰ ਕੋ ਪਿੰਡ ਤੂੰ ਸੰਭਾਲ ਲਏ। ਬਹੁਤ ਪ੍ਰਤਾਪ ਗਾਉਂ ਸੋ ਪਾਏ, ਦੋ ਲੱਖ ਟਕਾ ਬਰਾਤ, ਦੋ ਲੱਖ ਦੀ ਜਗੀਰ ਤੈਨੂੰ ਮਿਲ ਗਈ, ਫਿਰ ਕੀ ਹੋਇਆ? ਚਾਰ ਦਿਵਸ ਕੀ ਕਰੋ ਸਾਹਿਬੀ, ਇਹ ਚਾਰ ਦਿਨਾਂ ਦੀ ਸਾਹਿਬੀ ਹੈ ਜੀ, ਬਿਨਸਨੀ ਤਾਂ ਹੈ ਹੀ। ਜੈਸੇ ਬਨਹਰ ਪਾਤ, ਕਹਿੰਦੇ ਜਿਵੇਂ ਜੰਗਲ ਵਿੱਚ ਦਰਖਤ ਖੜਾ ਹੈ, ਅੱਜ ਹਰੇ ਪੱਤੇ ਕੱਲ ਤਾਂ ਝੜਨੇ ਵੀ ਉਹਨਾਂ ਨੇ, ਸੁੱਕ ਵੀ ਜਾਣਾ ਤੇ ਸੁੱਕ ਕੇ ਝੜ ਵੀ ਜਾਣਾ ਹੈ।
ਕਬੀਰ ਜੀ ਕਹਿੰਦੇ ਚਾਰ ਦਿਨਾਂ ਦੀ ਸਾਹਿਬੀ ਹੈ ਜੀ, ਅੱਜ ਇਹ ਹਰੀ ਹੈ ਤੇ ਕੱਲ ਨੂੰ ਸੁੱਕ ਕੇ ਇਹਨੇ ਬਿਨਸਣਾ ਵੀ, ਇਹ ਝੜ ਵੀ ਜਾਣਾ ਹੈ, ਖਤਮ ਵੀ ਹੋ ਜਾਣਾ ਹੈ। ਚਾਰ ਦਿਵਸ ਕੀ ਕਰੋ ਸਾਹਿਬੀ, ਜੈਸੇ ਬਨ ਹਰ ਪਾਤ, ਨਾ ਕੋ ਲੈ ਆਇਓ ਇਹ ਤਨ, ਨਾ ਕੋ ਲੈ ਜਾਤ। ਰਾਵਣ ਹੋਤੇ ਅਧਿਕ ਛਤਰਪਤ, ਖਿਨ ਮੈਂ ਗਏ ਬਿਲਾਤ। ਕਹਿੰਦੇ ਰਾਵਣ ਵੱਲ ਵੇਖ ਲਓ ਜੀ, ਨਾ ਤਾਂ ਤੂੰ ਧਨ ਲੈ ਕੇ ਆਇਆ ਤੇ ਨਾ ਲੈ ਕੇ ਜਾਣਾ ਨਾਲ, ਨਾ ਤਾਂ ਅਸੀਂ ਲੈ ਕੇ ਆਏ ਜੀ, ਆ ਸਰੀਰ ਲੈ ਕੇ ਆਏ ਆ, ਇਹ ਵੀ ਨਹੀਂ ਨਾਲ ਜਾਣਾ। ਆਵਤ ਸੰਗ ਨਾ ਜਾਤ ਸੰਗਾਤੀ, ਆਉਂਦਾ ਤਾਂ ਹੈ ਜੋਤ ਦੇ ਨਾਲ ਸਰੀਰ, ਪਰ ਨਾਲ ਨਹੀਂ ਜਾਣਾ ਜੀ, ਇੱਥੇ ਮਿੱਟੀ ਹੋ ਜਾਣਾ। ਰੱਬ ਨੇ ਕੱਲੀ ਜੋਤ ਹੀ ਲੈ ਜਾਣੀ ਆਪਣੀ। ਕਹਿੰਦੇ ਚਾਰ ਦਿਵਸ ਕੀ ਕਰੋ ਸਾਹਿਬੀ, ਹੈ ਤੇ ਚਾਰ ਦਿਨਾਂ ਦੀ ਨਾ, ਸਮਾਂ ਤਾਂ ਲੰਘਦਾ ਜਾਏਗਾ ਜੀ, ਵਕਤ ਦਾ ਕੰਮ ਹੈ ਲੰਘਣਾ। ਅੱਜ ਕੁਝ ਹੋਰ ਹੈ ਤੇ ਕੱਲ ਕੁਝ ਹੋਰ ਹੋ ਜਾਣਾ ਹੈ। ਵਕਤ ਬਹੁਤ ਬਲਵਾਨ। ਉਹ ਕਿਸੇ ਨੇ ਆਖਿਆ ਨਾ ਵੀ ਰਾਜੇ ਨੇ ਕਿਹਾ, ਕਹਿੰਦਾ ਦੀਵਾਰ ਹੈ ਨਾ ਜਿਹੜੀ, ਇਹਦੇ ਉੱਤੇ ਐਸੀ ਕੋਈ ਲਿਖਤ ਲਿਖ, ਜੇ ਮੈਂ ਖੁਸ਼ ਖੁਸ਼ੀ ਵਿੱਚ ਹੋਵਾਂ ਤੇ ਉਹਨੂੰ ਵੇਖ ਕੇ ਗਮ ਚ ਹੋ ਜਾਵਾਂ, ਉਹਨੂੰ ਪੜ੍ਹ ਕੇ ਗਮ ਚ ਹੋ ਜਾ। ਜੇ ਮੈਂ ਗਮ ਚ ਆਂ, ਦੁਖੀ ਆਂ ਤੇ ਉਹਨੂੰ ਪੜ੍ਹ ਕੇ ਖੁਸ਼ ਹੋ ਜਾਵਾਂ, ਐਸੀ ਕੋਈ ਲਿਖਤ ਲਿਖ ਦੇ। ਤੇ ਉਹ ਬੜਾ ਸਿਆਣਾ ਸੀ ਜੀ, ਉਹਨੇ ਦੀਵਾਰ ਤੇ ਲਿਖ ਦਿੱਤਾ ਸਮਾਂ ਇਹ ਵੀ ਨਹੀਂ ਰਹਿਣਾ। ਹੁਣ ਜਦੋਂ ਗਮ ਚ ਹੁੰਦਾ, ਦੁਖੀ ਹੁੰਦਾ, ਤੇ ਉਹ ਪੜ੍ਹ ਲੈਂਦਾ ਵੀ ਸਮਾਂ ਇਹ ਵੀ ਨਹੀਂ ਰਹਿਣਾ, ਜੇ ਅੱਜ ਦੁੱਖ ਆਇਆ ਸਮਾਂ ਇਹ ਵੀ ਨਹੀਂ ਰਹਿਣਾ। ਜੇ ਉਹ ਖੁਸ਼ ਹੁੰਦਾ ਤੇ ਉਹ ਫਿਰ ਪੜ੍ਹ ਲੈਂਦਾ ਵੀ ਸਮਾਂ ਇਹ ਵੀ ਨਹੀਂ ਰਹਿਣਾ, ਵੀ ਅੱਜ ਖੁਸ਼ੀ ਹੈ ਤੇ ਸਮਾਂ ਤਾਂ ਇਹ ਵੀ ਨਹੀਂ ਰਹਿਣਾ, ਇਹ ਵੀ ਚਲਾ ਜਾਣਾ ਹੈ। ਇਹ ਜੀਵਨ ਦਾ ਸਫ਼ਰ ਲੰਘਦਾ ਰਹੇਗਾ, ਪਰ ਅਸੀਂ ਜਿਉਣਾ ਸਿੱਖੀਏ। ਸਮਾਂ ਲੰਘਦਾ, ਜੇ ਅੱਜ ਚਾਰ ਦਿਨਾਂ ਦੇ ਸਾਹਿਬੀ ਹੈ, ਅੱਜ ਧਨ ਦੌਲਤ ਹੈ, ਸਾਹਿਬ ਕਹਿੰਦੇ ਨਹੀਂ ਰਹਿਣਾ, ਸਮਾਂ ਵੀ ਨਹੀਂ ਰਹਿਣਾ। ਜੇ ਅੱਤ ਦੀ ਗਰੀਬੀ ਹੈ, ਕੁਝ ਨਹੀਂ ਹੈ, ਸਮਾਂ ਤਾਂ ਉਹ ਵੀ ਨਹੀਂ ਰਹਿਣਾ। ਸਮਾਂ ਤਾਂ ਲੰਘਦਾ ਜਾਣਾ ਨਾ, ਵਕਤ ਲੰਘਦਾ ਜਾਏਗਾ। ਔਦ ਘਟੈ ਦਿਨਸ ਰਹਿਣਾ ਰੇ, ਮਨ ਗੁਰ ਮਿਲ ਕਾਜ ਸੁਵਾਰੇ। ਔਦ ਘਟੈ ਦਿਨਸ ਰਹਿਣਾ ਰੇ, ਉਮਰ ਘਟਦੀ ਜਾ ਰਹੀ ਹੈ, ਉਮਰ ਲੰਘਦੀ ਜਾ ਰਹੀ ਹੈ, ਭਾਵ ਸਮਾਂ ਲੰਘਦਾ ਜਾ ਰਿਹਾ ਹੈ। ਇਸ ਲਈ ਮਨ ਗੁਰ ਮਿਲ ਕਾਜ ਸਵਾਰੇ, ਗੁਰੂ ਕੋਲ ਗੁਰੂ ਕੋਲ ਬੈਠ ਕੇ ਕਾਜ ਸਵਾਰ ਆਪਣੇ, ਵਕਤ ਲੰਘਦਾ ਜਾ ਰਿਹਾ ਹੈ। ਹਰ ਦੁਨਿਆਵੀ ਤੌਰ ਤੇ ਜੋ ਵੀ ਹੈ ਨਾ, ਉਹ ਵਕਤ ਲੰਘਦਾ ਜਾਏਗਾ, ਸਮਾਂ ਲੰਘਦਾ ਜਾਏਗਾ। ਜਿਨ੍ਹਾਂ ਨੇ ਹੰਡਾਇਆ, ਬਜ਼ੁਰਗੀ ਚ ਆਏ, ਉਹਨਾਂ ਨੂੰ ਪਤਾ ਸਭ ਪਹਿਲਾਂ ਕੀ ਸੀ ਵਕਤ ਨਾਲ ਅੱਜ ਕੀ ਹੈ।
ਕੀ ਹੋ ਗਿਆ? ਵਕਤ ਲੰਘਦਾ ਜਾਏਗਾ। ਇਸ ਲਈ ਭਗਤ ਨਾਮਦੇਵ ਜੀ ਮਹਾਰਾਜ ਜੀ ਆਖਦੇ ਵੀ ਸਾਡਾ ਤਾਂ ਪਿਆਰ ਪ੍ਰਮਾਤਮਾ ਨਾਲ ਹੈ, ਸਾਡਾ ਪ੍ਰੇਮ ਤਾਂ ਪ੍ਰਮਾਤਮਾ ਨਾਲ ਹੈ, ਕਿਉਂਕਿ ਸਾਥ ਦੇਣ ਵਾਲਾ ਹੈ, ਨਾਲ ਨਿਭਣ ਵਾਲਾ ਹੈ। ਬਾਕੀ ਕਹਾ ਕਾਹੇ ਰੇ ਨਰ ਗਰਬ ਕਰਤ ਹੋ ਬਿਨਸ ਜਾਏ ਝੂਠੀ ਦੇਹੀ। ਕਿਉਂ ਹੰਕਾਰ ਕਰਦਾ ਪਦਾਰਥਾਂ ਦਾ, ਧਨ ਦਾ, ਦੌਲਤ ਦਾ, ਅਹੁਦਿਆਂ ਦਾ, ਇਸ ਸਰੀਰ ਦਾ? ਇਹਨੇ ਬਿਨਸ ਜਾਣਾ ਹੈ, ਇਹਨੇ ਖਤਮ ਹੋ ਜਾਣਾ ਹੈ, ਮਿੱਟੀ ਹੋ ਜਾਣਾ। ਇਹ ਇਹ ਕੁਦਰਤ ਦਾ ਨਿਯਮ ਹੈ ਜੀ, ਇਹ ਚੱਲਦਾ ਰਹੇਗਾ, ਇਸ ਨਿਯਮ ਨੂੰ ਕੋਈ ਨਹੀਂ ਮਿਟਾ ਸਕਦਾ। ਇਹ ਰੱਬ ਦੇ ਹੱਥ 'ਚ ਹੈ ਤੇ ਰੱਬ ਤੱਕ ਪਹੁੰਚ ਨਹੀਂ ਨਾ ਜੋ ਇਸ ਨਿਯਮ ਨੂੰ ਕੋਈ ਮਿਟਾ ਸਕਦਾ। ਹਾਂ, ਭਾਣਾ ਮੰਨਣਾ ਸਾਡੇ ਲਈ ਜ਼ਰੂਰੀ ਹੈ, ਪਰ ਉਹਦੇ ਭਾਣੇ ਦੀ ਅਸੀਂ ਉਲੰਘਣਾ ਨਹੀਂ ਕਰ ਸਕਦੇ ਕਦੇ ਵੀ। ਜੇ ਉਲੰਘਣਾ ਕਰਾਂਗੇ ਤਾਂ ਵਿਛੜ ਚੋਟਾਂ ਖਾਵੇ, ਫਿਰ ਚੋਟਾਂ ਖਾਵਾਂਗੇ ਵਿਕਾਰਾਂ ਦੀ, ਮੋਹ ਮਾਇਆ ਦੀ, ਭਟਕਣਾ ਦੀ। ਇਸ ਲਈ ਭਗਤ ਨਾਮਦੇਵ ਜੀ ਮਹਾਰਾਜ ਜੀ ਆਖਦੇ ਵੀ ਨਾਮ ਨਾਲ ਪ੍ਰੇਮ ਪਾ, ਉਸ ਦੀ ਬੰਦਗੀ ਨਾਲ ਪ੍ਰੇਮ ਪਾ, ਪਦਾਰਥਾਂ ਤੋਂ, ਵਸਤੂਆਂ ਤੋਂ ਉੱਪਰ ਵੀ ਉੱਠ ਥੋੜਾ ਜਿਹਾ, ਇਹਨਾਂ ਧਨ ਦੌਲਤ ਪਦਾਰਥ ਅਹੁਦਿਆਂ ਤੋਂ ਵੀ ਉੱਤੇ ਉੱਠ। ਜਦੋਂ ਇਹਨਾਂ ਤੋਂ ਉੱਤੇ ਉੱਠਾਂਗੇ ਫਿਰ ਨਾਮ ਵਾਲੇ ਪਾਸੇ ਆਵਾਂਗੇ, ਫਿਰ ਬੰਦਗੀ ਵਾਲੇ, ਕਿਉਂਕਿ ਇਹਨਾਂ ਤੋਂ ਉੱਤੇ ਵੀ ਇੱਕ ਕੀਮਤੀ ਦਾਤ ਹੈ, ਉਹ ਨਾਮ ਦੀ ਦਾਤ ਹੈ, ਉਹ ਬੰਦਗੀ ਦਾਤ ਹੈ ਜੋ ਸਦਾ ਹੀ ਸਹਾਈ ਰਹਿਣ ਵਾਲੀ ਹੈ। ਬਾਕੀ ਸਭ ਕੁਝ ਹੈ। ਸਾਹਿਬ ਜੀ ਕਹਿੰਦੇ ਚਾਰ ਦਿਵਸ ਕੀ ਕਰੋ ਸਹਾਈ, ਚਾਰ ਦਿਨਾਂ ਦੀ ਖੇਡ ਹੈ ਜੀ, ਫਿਰ ਮੁੱਕ ਜਾਣਾ, ਫਿਰ ਖਤਮ ਹੋ ਜਾਣਾ, ਫਿਰ ਸਭ ਨੇ ਬਿਨਸ ਜਾਣਾ। ਨਾਮ ਨਾਲ ਜੁੜੀਏ। ਮੈਂ ਫਿਰ ਸ਼ਲੋਕ ਸਾਂਝਾ ਕਰਦਾ, ਕਬੀਰ ਇਹ ਤਨ ਜਾਏਗਾ ਕਵਨੈ ਮਾਰਗ ਲਾਏ, ਮਾੜੇ ਪਾਸੇ ਨਾ ਲਾਏ, ਕਹਿ ਸੰਗਤ ਕਰ ਸਾਧ ਕੀ ਕਹਿ ਹਰ ਕੇ ਗੁਣ ਗਾਏ। ਇਹਨੂੰ ਗੁਰੂ ਦੀ ਸੰਗਤ ਚ ਲੈ ਕੇ ਆ, ਗੁਰੂ ਦੇ ਗੁਣਾਂ ਨੂੰ ਗਾ, ਗੁਰੂ ਦੇ ਵਡਿਆਈਆਂ ਨੂੰ ਗਾ, ਉਹਦੀ ਸਿਫਤ ਸਲਾਹ ਨੂੰ ਗਾ, ਤਾਂ ਕਿ ਸੰਸਾਰ ਤੋਂ ਜਾਂਦਿਆਂ ਹੋਇਆਂ ਇਹ ਨਾਮ ਦਾ ਧਨ ਅਸੀਂ ਨਾਲ ਲੈ ਕੇ ਜਾ ਸਕੀਏ, ਬੰਦਗੀ ਦਾ ਧਨ ਅਸੀਂ ਨਾਲ ਲੈ ਕੇ ਜਾ ਸਕੀਏ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਖਿਮਾ ਜੀ।